ਤਾਂ ਕਿਸਾਨ ਵੀਰੋ, ਤੁਹਾਡਾ YouTube channel Jot Dairy Farming ਦੇ ਵਿੱਚ ਕਿਸਾਨ ਵੀਰੋ, ਹਰ ਐਤਵਾਰ ਦੀ ਤਰ੍ਹਾਂ ਅੱਜ ਆਪਾਂ ਪਹੁੰਚੇ ਹਾਂ ਪਸ਼ੂ ਮੰਡੀ ਡੱਬਵਾਲੀ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਦੇਖ ਰਹੇ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਇੱਕ ਘੰਟੀ ਵਾਲਾ ਬਟਨ ਆ, ਉਹਨੂੰ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਜੋ ਆਪਾਂ ਨਵੀਆਂ ਆਉਣ ਵਾਲੀਆਂ ਵੀਡੀਓ ਆਪਣੇ ਚੈਨਲ ਤੇ ਅਪਲੋਡ ਕਰਾਂਗੇ, ਉਹਨਾਂ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲ ਦੇ ਆਧਾਰ ਤੇ ਮਿਲ ਜਾਇਆ ਕਰੂਗਾ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਆਪਣੀ ਗਾਂ ਦਾ ਦੱਸਿਓ ਡਿਟੇਲ ਇਹਦੇ ਬਾਰੇ, ਕਿੰਨਵੇਂ ਸੂਏ ਆ ਬਾਈ ਜੀ?
ਇਹ ਦੂਜੇ ਸੂਏ ਹੈ ਜੀ।
ਦੂਜੇ ਸੂਏ ਆ ਜੀ। ਕਿੰਨਾ ਦੁੱਧ ਕੱਢ ਰਹੀ ਹੈ ਬਾਈ ਜੀ?
ਇਹ 40 ਪਲੱਸ ਹੈ ਜੀ।
40 ਪਲੱਸ ਆ। ਠੀਕ ਆ ਜੀ। ਬਾਈ ਜੀ, ਵਪਾਰ ਦਾ ਕੰਮ ਕਰਦੇ ਹੋ?
ਹਾਂਜੀ, ਵਪਾਰ।
ਠੀਕ ਆ ਦੋਸਤੋ, ਵਪਾਰ ਦਾ ਕੰਮ ਕਰਦੇ ਆ। 40 ਪਲੱਸ ਵਾਲੀ ਗਾਂ ਤੁਹਾਨੂੰ ਦਿਖਾਉਣੇ ਆ। ਤੋਰਿਓ ਬਾਈ ਜੀ ਮਾੜੀ ਜੀ। ਪੰਡ ਵਰਗਾ ਦੋਸਤੋ ਹਵਾਨਾ, ਚੰਗੀ ਸਾਂਭ ਸੰਭਾਲ ਵਾਲੀ ਆ। 40 ਪਲੱਸ ਵਾਲੀ ਗਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖ ਰਹੀ ਹੋਊਗੀ। ਚਮਕ ਦਮਕ ਵੀ ਬਹੁਤ ਵਧੀਆ, ਥਣ ਬਹੁਤ ਸੋਹਣਾ। ਕਾਲੇ ਥਣ ਵਾਲੀ ਦੀ ਡਿਮਾਂਡ ਜ਼ਿਆਦਾ ਹੁੰਦੀ ਆ, ਤੁਹਾਨੂੰ ਪਤਾ ਹੀ ਆ। ਦੁੱਧ ਬਹੁਤ ਵਧੀਆ ਇਹਦੇ ਥੱਲੇ ਆ। ਬਾਕੀ ਆਪਾਂ ਬਾਈ ਹੋਰਾਂ ਦਾ ਐਡਰੈਸ ਪੁੱਛ ਕੇ ਤੁਹਾਨੂੰ ਦੱਸਦੇ ਆ ਕਿੰਨੇ ਦੀ ਵੇਚਦੇ ਆ ਇਹ। ਬਾਈ ਆਪਣਾ ਐਡਰੈਸ ਦੱਸਿਓ ਜੀ।
ਪਸ਼ੂ ਮੰਡੀ ਡੱਬਵਾਲੀ ਜੀ।
ਠੀਕ ਹੈ ਜੀ। ਆਪਣਾ ਮੋਬਾਈਲ ਨੰਬਰ?
ਜੀ ਆਪਣਾ।
ਹਾਂਜੀ।
ਸਰਾਂ ਫਾਰਮ ਜੀ।
ਠੀਕ ਹੈ, ਸਰਾਂ ਫਾਰਮ, ਪਸ਼ੂ ਮੰਡੀ ਡੱਬਵਾਲੀ।
ਹਾਂਜੀ।
ਠੀਕ ਹੈ ਜੀ, ਆਪਣਾ ਮੋਬਾਈਲ ਨੰਬਰ ਬਾਈ ਜੀ?
883 ਜੀ, 7758581।
ਠੀਕ ਹੈ ਜੀ। ਬਾਈ ਜੀ, ਇਹ ਕਿੰਨੇ ਦੀ ਆਪਾਂ ਸੇਲ ਕਰਨੀ ਆ, ਕੀ ਮਨ ਬਣਾਇਆ ਇਹਦੇ ਬਾਰੇ ਜੀ?
ਇਹ ਮੁੱਲ ਦਾ ਇਹਦਾ ਲੱਖ ਹੈ ਜੀ।
ਠੀਕ ਆ ਜੀ।
ਹਾਂਜੀ।
ਕਿੰਨੇ ਕੁ ਦੀ ਛੱਡੋਗੇ?
90 ਦੀ ਛੱਡਣੀ ਹੈ ਜੀ।
ਠੀਕ ਆ ਦੋਸਤੋ, ਲੱਖ ਦਾ ਰੇਟ ਮੰਗ ਰਹੇ ਆ, 90 ਦੇ ਆਸ-ਪਾਸ ਛੱਡ ਦੇਣਗੇ। ਜੇ ਕਿਸੇ ਵੀਰ ਦੇ ਪਸੰਦ ਆਉਂਦੀ ਆ ਤਾਂ ਤੁਸੀਂ ਇਹਨਾਂ ਨਾਲ ਕੰਟੈਕਟ ਕਰਕੇ ਆਪਦੀ ਤਸੱਲੀ ਖੁਦ ਆਪ ਕਰਨੀ ਆ।
घुटने से ऊपर है जी इसका अडर, देखो, क्वालिटी देखो।
ਠੀਕ ਆ ਜੀ।
10 ਮੀਨ देखो जी दूध वाली।
ਹਾਂਜੀ।
हाँ जी, ऊपर से देखो हाइट, क्वालिटी, लंबाई देखो कितनी है जी।
ਦੋਸਤੋ, ਸਟਰਕਚਰ ਬਹੁਤ ਅੱਛੇ ਇਹਦੇ, HF ਵਾਲੇ ਆ। ਮਿਲਕ ਵੇਨ ਵੀ ਬਹੁਤ ਚੰਗੀ ਆ, ਰੱਸੇ ਜਿੱਡੀ ਮੋਟੀ ਆ ਜੀ। ਛੋਟੀਆਂ ਮਿਲਕ ਵੇਨਾਂ ਹਵਾਨੇ ਤੇ ਵੀ ਦਿਸਦੀਆਂ। ਤੁਹਾਨੂੰ ਪਸੰਦ ਆਉਂਦੀ ਆ।
ਥਣਾਂ ਦਾ ਗੈਪ ਦੇਖੋ ਜੀ ਕਿੰਨਾ ਕਿੰਨਾ।
ਹਾਂਜੀ।
ਇਹ ਦੇਖੋ ਥਣਾਂ ਦਾ ਗੈਪ ਕਿੰਨਾ ਕਿੰਨਾ ਜੀ।
ਠੀਕ ਆ ਜੀ।
ਹਾਂਜੀ, ਗੋਡਿਆਂ ਤੋਂ ਉੱਚੇ ਹੈ ਜੀ ਥਣ। ਜਿਹੜਾ ਇਹਦਾ ਹੁੰਦਾ ਨਾ ਜੀ, घुटने से ऊपर है जी इसका, गोबे है ना जो चारों, घुटने से ऊपर है सर।
ਠੀਕ ਆ ਜੀ।
हाँ जी, ये देखो जी, वेन देखो इसकी।
ਅੱਛੀ ਕੁਆਲਿਟੀ ਦੋਸਤੋ ਗਾਂ ਹੈ। ਬਾਈ ਜੀ ਨਾਲ ਕੰਟੈਕਟ ਕਰਕੇ ਤੁਸੀਂ ਤਸੱਲੀ ਆਪਣੀ ਆਪ ਕਰ ਸਕਦੇ ਹੋ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।